ਪੰਜਾਬੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਿੰਦਰਪਾਲ ਸਿੰਘ ਐਡਵੋਕੇਟ, halkatalwandisabo, Shiromani AkaliDal ਦਾ ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਦਾ ਕਾਨੂੰਨੀ ਸਲਾਹਕਾਰ ਤੇ ਅਕਾਲੀ ਦਲ ਦੇ ਯੂਥ ਦਾ ਜੁਆਇੰਟ ਸਕੱਤਰ, ਅੱਜ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਹਾਂ, ਬੇਨਤੀ ਕਰਨਾ ਚਾਹੁੰਦਾ ਕਿ ਦੇਖਿਓ ਪੰਜਾਬੀਓ, ਇੱਕ ਵਾਰੀ ਫੇਰ ਦੁਬਾਰਾ ਗੁੰਮਰਾਹ ਨਾ ਹੋ ਜਿਓ ਉਸ ਅਪੀਲ ਕਰਕੇ ਜੋ ਆਪਾਂ ਨੂੰ 2022 ਦੇ ਵਿੱਚ ਭਗਵੰਤ ਮਾਨ ਨੇ ਕੀਤੀ ਸੀਗੀ ਕਿ ਮੈਨੂੰ ਵੋਟਾਂ ਪਾਓ, ਮੈਂ ਤੁਹਾਨੂੰ ਹਰ ਲੇਡੀਜ਼ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ 1000 ਰੁਪਈਆ ਮਹੀਨੇ ਦਾ ਦਿਆ ਕਰੂੰਗਾ। ਤੇ ਦੇਖੋ, ਉਹਨੇ ਉਹ ਵਾਅਦਾ ਪੂਰਾ ਨਹੀਂ ਕੀਤਾ ਤੁਹਾਡੇ ਨਾਲ। ਜੇ ਉਹ ਤੁਸੀਂ ਚਾਹੁੰਦੇ ਹੋ, ਮੇਰੀਆਂ ਪੰਜਾਬ ਦੀਆਂ ਮਾਵਾਂ ਭੈਣਾਂ ਇਹ ਚਾਹੁੰਦੀਆਂ ਨੇ ਕਿ ਉਹ 56,000 ਰੁਪਈਆ 5 ਸਾਲਾਂ ਦਾ 56,000 ਬਣਦਾ ਤੁਹਾਨੂੰ ਮਿਲੇ, ਉਹ ਤੁਹਾਨੂੰ ਇੱਕੋ ਤਰੀਕੇ ਨਾਲ ਮਿਲ ਸਕਦਾ, ਨਹੀਂ ਉਹ ਤੁਹਾਨੂੰ ਨਹੀਂ ਮਿਲਣਾ। ਜੇ ਅੱਜ ਫੇਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਤੁਸੀਂ ਦੁਬਾਰਾ ਆਮ ਪਾਰਟੀ ਸਰਕਾਰ ਨੂੰ ਵੋਟ ਪਾਤੀ ਤਾਂ ਸਮਝ ਲਓ ਉਹਨਾਂ ਨੇ ਇਹ 56,000 ਤੇ ਕਾਂਟਾ ਮਾਰ ਦੇਣਾ। ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਚੁਟਕਲੇ ਸੁਣ ਕੇ ਪੰਜਾਬੀ ਵੋਟ ਪਾ ਦਿੰਦੇ ਆ, ਭਗਵੰਤ ਮਾਨ ਕਿੱਕਲੀ ਕਲੀਰ ਸੁਣਾ ਕੇ, ਸਾਡੇ ਸੁਖਬੀਰ ਬਾਦਲ ਜੀ ਦੇ ਖਿਲਾਫ ਬੋਲ ਕੇ ਪਾਰਟੀ ਪ੍ਰਧਾਨ ਦੇ ਤੇ ਵੋਟਾਂ ਪੈਂਦੀਆਂ ਨੇ, ਤੇ ਸਾਨੂੰ ਕੰਮ ਕਰਨ ਦੀ ਕੀ ਲੋੜ ਆ। ਸੋ ਪਹਿਲੋਂ ਵੀ ਗੁੰਮਰਾਹ ਹੋ ਗਏ ਸੀ, ਦੁਬਾਰੇ ਫਿਰ ਗੁੰਮਰਾਹ ਨਾ ਹੋ ਜਾਓ, ਇਸ ਲਈ ਅੱਜ ਇਹ ਵੀਡੀਓ ਦੇ ਵਿੱਚ ਤੁਹਾਨੂੰ ਅਪੀਲ ਕੀਤੀ ਹੈ। ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੁਹਾਡੇ ਸਿਰ ਤੇ ਤੜਕੇ ਵੋਟਾਂ ਪੈਣੀਆਂ ਨੇ, ਤੇ ਅੱਜ ਉਹ ਰਲ ਕੇ ਸਾਰੇ ਇਹਨਾਂ ਨੂੰ ਬਲਾਕ ਸੰਮਤੀ ਦੇ ਵਿੱਚ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸ਼ੀਸ਼ਾ ਦਿਖਾਈਏ ਕਿ ਅਸੀਂ ਚੁਟਕਲਿਆਂ ਤੇ ਮੋਹਰ ਨਹੀਂ ਲਾਉਂਦੇ, ਅਸੀਂ ਕੰਮਾਂ ਤੇ ਤੇ ਵਿਕਾਸ ਤੇ ਮੋਹਰ ਲਾਉਂਦੇ ਆ। ਅਸੀਂ ਦੁੱਖ ਸੁੱਖ ਦੇ ਵਿੱਚ ਜੋ ਖੜਦਾ ਅਸੀਂ ਉਸ ਤੇ ਮੋਹਰ ਲਾਉਂਦੇ ਆ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਤੇ ਅਸੀਂ ਵੋਟ ਪਾਵਾਂਗੇ, ਕਿਉਂਕਿ ਪਿਛਲੇ ਦੋ ਵੱਡੀਆਂ ਪੰਜਾਬ ਤੇ ਆਫਤਾਂ ਆਈਆਂ। ਇੱਕ ਤਾਂ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਦੀ ਸਰਕਾਰ ਲੈ ਕੇ ਆਈ। ਤੁਹਾਨੂੰ ਪਤਾ ਹੈ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਲੈਂਡ ਪੂਲਿੰਗ ਹੋਣੀ ਸੀ ਉੱਥੇ ਸਰਦਾਰ ਸੁਖਬੀਰ ਬਾਦਲ ਨੇ, ਅਕਾਲੀ ਦਲ ਪਾਰਟੀ ਨੇ ਜੋ ਧਰਨੇ ਸ਼ੁਰੂ ਕਰ ਦਿੱਤੇ ਤੇ ਭਗਵੰਤ ਮਾਨ ਸਰਕਾਰ ਡੋਲ ਗਈ ਤੇ ਡਰ ਗਈ ਵੀ ਸਰਦਾਰ ਸੁਖਬੀਰ ਬਾਦਲ ਦੇ ਮਗਰ ਇੰਨਾ ਇਕੱਠ ਹੋ ਰਿਹਾ, ਤੇ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ। ਫਿਰ ਦੂਸਰੀ ਮੁਸੀਬਤ ਪੰਜਾਬੀ ਉਹ ਆ ਪਿੱਛੇ ਜੇ ਆਪਣੇ ਤੇ ਹੜ੍ਹਾਂ ਦੀ ਮਾਰ ਪਈ, ਤੇ ਹੜ੍ਹਾਂ ਦੇ ਵਿੱਚ ਕੌਣ ਖੜਾ ਆਪਣੇ ਨਾਲ? ਯਾਦ ਹੈ, ਦੇਖੀਆਂ ਸੀ ਵੀਡੀਓ, ਹੋਈਆਂ ਸੀ ਵਾਇਰਲ ਪੈਸੇ ਦਿੰਦਿਆਂ ਦੀਆਂ। ਤੇ ਸੋ ਫਿਰ ਦੁੱਖ ਸੁੱਖ ਦੇ ਵਿੱਚ ਕੌਣ ਖੜੇ? ਕਹਿੰਦੇ ਉਹ ਤਾਂ ਉਹ ਗੱਲ ਹੋ ਗਈ, ਖਾਣ ਪੀਣ ਨੂੰ ਬਾਂਦਰੀ ਤੇ ਘੋਟੇ ਖਾਣ ਨੂੰ ਰਿੱਛ। ਜੇ ਤੁਸੀਂ ਆਮ ਪਾਰਟੀ ਨੂੰ ਵੋਟਾਂ ਪਾਤੀਆਂ ਤਾਂ ਫਿਰ ਇਹ ਗੱਲ ਹੋ ਜੂਗੀ, ਦੁੱਖ ਸੁੱਖ 'ਚ ਖੜੇ ਸੁਖਬੀਰ ਬਾਦਲ, ਦੁੱਖ ਸੁੱਖ 'ਚ ਖੜੇ ਅਕਾਲੀ ਦਲ, ਤੇ ਵੋਟਾਂ ਪਾਈਏ ਆਪਾਂ ਝਾੜੂ ਨੂੰ ਚੁਟਕਲਿਆਂ ਤੇ। ਆਓ ਸਾਰੇ ਰਲ ਕੇ ਝਾੜੂ ਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ, ਜੋ ਦਿੱਲੀ ਤੋਂ ਚੱਲਦੀ ਹੈ ਕਠਪੁਤਲੀ ਸਰਕਾਰ ਨੂੰ ਆਪਾਂ ਸਬਕ ਸਿਖਾਈਏ। ਆਪਣੀ ਇਹ ਅਣਖ ਤੇ ਹੋਂਦ ਤੇ ਇਹ ਗੱਲਾਂ ਕਰਦੇ ਨੇ ਕਿ ਪੰਜਾਬੀਆਂ 'ਚ ਅਣਖ ਹੈ ਨਹੀਂ, ਅਸੀਂ ਲੁੱਟੀ ਜਾਂਦੇ ਆ ਤੇ ਇਹ ਲੁੱਟੇ ਜਾਂਦੇ ਨੇ। ਤੇ ਸੋ ਵਾਰ-ਵਾਰ ਨਹੀਂ ਲੁੱਟੇ ਜਾਣਾ, ਗਲਤੀ ਹੋ ਗਈ ਦੁਬਾਰੇ ਗਲਤੀ ਨਹੀਂ ਕਰਨੀ।
ਜੱਚ ਕੇ ਸੁਖਬੀਰ ਬਾਦਲ ਦਾ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ, ਸਰਦਾਰ ਰਵੀਪ੍ਰੀਤ ਸਿੰਘ Talwandi sabo ਹਲਕਾ ਇੰਚਾਰਜ ਆ, ਉਹਦਾ ਸਾਥ ਦਈਏ ਤੇ ਇਹਨਾਂ ਨੂੰ ਹੁੰਜਾ ਫੇਰ ਦਈਏ, ਝਾੜੂ ਨੂੰ ਇੱਕ ਵੀ ਸੀਟ ਨਾ ਆਉਣ ਦਈਏ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਤੇ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਚੁਟਕਲੇ ਸੁਣਾ ਕੇ ਸਰਕਾਰ ਲਿਆਂਦੀ ਸੀ, ਕੰਮ ਅਸੀਂ ਕੀਤੇ ਨਹੀਂ ਤੇ ਹੁਣ ਸਾਡਾ ਬੁਰਾ ਹਾਲ ਹੈ। ਇਹ ਅਣਖ ਦੀ ਤੇ ਖੂਨ ਦੀ ਵੋਟ ਹੈ। ਜੇ ਤੁਸੀਂ ਐਤਕੀ ਵੀ ਪਾਤੀ ਤੇ ਫਿਰ ਨਾ ਮੇਰੀਓ ਭੈਣੋ ਤੁਹਾਨੂੰ ਪੈਸੇ ਮਿਲਣੇ ਆ ਤੇ ਨਾ ਤੁਹਾਨੂੰ ਜਿਹੜੀ ਐਸਸੀ ਸਕਾਲਰਸ਼ਿਪ ਸੀ ਬੱਚਿਆਂ ਦੀ, ਗਰੀਬ ਬੱਚਿਆਂ ਨੂੰ ਜੋ ਪੜ੍ਹਾਈ ਲਈ ਪੈਸੇ ਦਿੱਤੇ ਜਾਂਦੇ ਸੀ ਬਾਦਲ ਸਰਕਾਰ ਵੇਲੇ, ਉਹ ਬੰਦ ਕੀਤੇ, ਉਹ ਵੀ ਨਹੀਂ ਚੱਲਣੇ। ਪੰਜ ਮੈਡੀਕਲ ਕਾਲਜਾਂ ਦਾ ਝੂਠ ਮਾਰਿਆ ਸੀ, ਉਹ ਵੀ ਤੁਹਾਡੇ ਸਾਹਮਣੇ ਆ, ਕਿੰਨੇ ਕੁ ਮੈਡੀਕਲ ਕਾਲਜ ਖੁੱਲੇ। ਫਿਰ ਇਹਨਾਂ ਨੇ ਕਿਹਾ ਯੁੱਧ ਨਸ਼ਿਆਂ ਵਿਰੁੱਧ, ਦੱਸੋ ਕਿੰਨਾ ਕੁ ਨੂੰ ਨਸ਼ਾ ਛੁਡਾਤਾ? ਸਾਡੇ Talwandi sabo ਦੀ ਗੱਲ ਕਰੀਏ, ਬਾਦਲ ਸਾਹਿਬ ਨੇ 18 ਬੈੱਡਾਂ ਦਾ ਹਸਪਤਾਲ ਖੋਲ੍ਹਿਆ ਸੀ ਨਸ਼ਾ ਛੁਡਾਉਣ ਨੂੰ, ਬੰਦ ਪਿਆ, ਦੱਸੋ, ਤੇ ਉਹਦੀ ਬਿਲਡਿੰਗ ਢਹਿਣ ਵਾਲੀ ਹੋਈ ਪਈ ਹੈ। ਕੀ ਕਰਨਗੇ ਪੰਜਾਬੀ ਉਹ? ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਲਾ ਕੇ, ਐਡਵਰਟਾਈਜ਼ਮੈਂਟ ਕਰਕੇ ਹਜ਼ਾਰਾਂ ਕਰੋੜ ਰੁਪਈਆ ਖਰਾਬ ਕਰਤਾ, ਦਿੱਲੀ ਵਾਲੇ ਪੈਸੇ ਲਈ ਜਾਂਦੇ ਆ। ਸੋ ਮੇਰੀ ਇਹੀ ਬੇਨਤੀ ਹੈ, ਇਹੀ ਅਪੀਲ ਹੈ, ਦੁਬਾਰੇ ਫੇਰ ਗੁੰਮਰਾਹ ਨਾ ਹੋ ਜਿਓ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ, ਆਪਦੀ ਮਾਂ ਪਾਰਟੀ ਹੈ, ਜੋ ਦੁੱਖ ਸੁੱਖ ਦੇ ਵਿੱਚ ਖੜਦਾ ਸੁਖਬੀਰ ਬਾਦਲ, ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਹੈ। ਸੋ ਤਕੜੇ ਹੋ ਕੇ ਆਪਾਂ ਇਹਨਾਂ ਨੂੰ ਜਿਤਾਈਏ ਤਾਂ ਇਹਨਾਂ ਨੂੰ ਸਬਕ ਸਿੱਖ ਸਕਣ ਕਿ ਅਸੀਂ ਜੋ ਝੂਠ ਮਾਰ ਕੇ ਗੁੰਮਰਾਹ ਹੋ ਕੇ ਲੋਕਾਂ ਤੋਂ ਵੋਟਾਂ ਲੈ ਲਈਆਂ ਸੀਗੀਆਂ, ਉਹ ਦੁਬਾਰੇ ਨਹੀਂ ਮਿਲਣੀਆਂ। ਆਪਦੇ ਏਜੰਡੇ ਇਹ ਕਲੀਅਰ ਕਰ ਲੈਣ। ਪੰਜਾਬ ਦੇ ਲੋਕ ਉਹਨਾਂ ਨੂੰ ਵੋਟ ਪਾਉਂਦੇ ਆ ਜੋ ਕਹਿੰਦੇ ਆ ਤੇ ਕਰਕੇ ਦਿਖਾਉਂਦੇ ਆ। ਉਹ ਕੌਣ ਹੈ ਜੋ ਕਹਿੰਦਾ ਤੇ ਕਰਕੇ ਦਿਖਾਉਂਦਾ? ਉਹ ਸੁਖਬੀਰ ਬਾਦਲ ਹੈ। ਸੋ ਬੇਨਤੀ ਇਹੀ ਹੈ, ਇੱਕ ਵਾਰੀ ਫੇਰ ਦੁਬਾਰੇ ਪੰਜਾਬੀਓ ਗੁੰਮਰਾਹ ਨਾ ਹੋ ਜਿਓ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਾਓ। 4 ਸਾਲ ਜਿਹੜਾ ਪੰਜਾਬ ਪਿੱਛੇ ਪੈ ਗਿਆ, ਉਹ ਦੁਬਾਰੇ ਮੁੜ ਕੇ ਨਹੀਂ ਆਉਣਾ। ਜਿਹੜੇ ਪੰਜਾਬ ਦੇ ਮਾਵਾਂ ਦੇ ਪੁੱਤ ਨਸ਼ਿਆਂ ਨਾਲ ਟੀਕੇ ਲਾ ਲਾ ਕੇ ਮਰ ਗਏ, ਉਹ ਵਾਪਸ ਨਹੀਂ ਮੁੜਨੇ। ਸੋ ਕੰਧਾਂ ਤੇ ਐਡਵਰਟਾਈਜ਼ਮੈਂਟ ਦੇਖ ਕੇ, ਪੋਸਟਰ ਦੇਖ ਕੇ ਇਹਨਾਂ ਨੂੰ ਵੋਟਾਂ ਨਾ ਪਾ ਦਿਓ। ਵਿਕਾਸ ਇਹਨਾਂ ਦਾ ਜ਼ੀਰੋ ਹੈ ਗਰਾਊਂਡ ਤੇ। ਸੋ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਵਿਕਾਸ ਨੂੰ ਦੁੱਖ ਸੁੱਖ 'ਚ ਜੋ ਖੜਦੇ ਆ ਉਹਨਾਂ ਨੂੰ ਵੋਟ ਪਾਈਏ। ਸਰਦਾਰ ਸੁਖਬੀਰ ਬਾਦਲ ਜੀ ਨੂੰ, ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਬਲਾਕ ਸੰਮਤੀ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪੂਰੀ ਲੀਡ ਨਾਲ ਜਿਤਾਈਏ, ਤਾਂ ਜੋ ਇਹਨਾਂ ਨੂੰ ਅਕਲ ਆ ਸਕੇ ਕਿ ਸਾਡੇ ਚੁਟਕਲਿਆਂ ਵਾਲੀ ਸਰਕਾਰ ਹੁਣ ਬਹੁਤੀ ਦੇਰ ਨਹੀਂ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।